ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ JCB machine ਨਾਲ ਜਿਹੜਾ ਉਹ ਘਰ ਪੂਰਾ ਢਹਿ ਢੇਰੀ ਜਿਹੜਾ ਵਾ ਉਹ ਕਰ ਦਿੱਤਾ ਗਿਆ ਵਾ। ਹੋਰਾਂ ਨੂੰ ਵੀ ਜਿਹੜੀ ਹੈ ਇਸੇ ਵੱਲੋਂ ਜਿਹੜੀ ਸਿੱਖ ਲੈਣੀ ਚਾਹੀਦੀ ਹੈ, ਨਸ਼ਾ ਨਾ ਵੇਚੋ ਤੇ ਨਸ਼ਾ ਨਾ ਸਪਲਾਈ ਕਰੋ, ਲੋਕਾਂ ਦੇ ਘਰ ਬਰਬਾਦ ਹੋ ਰਹੇ, ਨੌਜਵਾਨੀ ਜਿਹੜੀ ਹੈ ਤਬਾਹ ਹੋ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Jalandhar ਦੇ ਭਾਰਗੋ ਕੈਂਪ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਲਗਾਤਾਰ ਜਿਹੜਾ ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਨਜ਼ਰ ਆ ਰਹੀ ਆ। 3 ਸਾਲ ਸਰਕਾਰ ਨੂੰ ਬਣੇ ਹੋਏ ਆ, ਪਰ ਜਿਹੜਾ ਐਕਸ਼ਨ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਦਿਖਾਣਾ ਸ਼ੁਰੂ ਕਰ ਦਿੱਤਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ JCB ਮਸ਼ੀਨਾਂ ਦੇ ਨਾਲ ਘਰ ਜਿਹੜਾ ਢਹਿ ਢੇਰੀ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਕਲੋਜ਼ ਕਰਕੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਵਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਬਾਹਰ ਜਿਹੜੇ ਬੋਰਡ ਲੱਗੇ ਹੋਏ ਸੀ, ਡੀਜੇ ਭੰਗੜਾ ਗਰੁੱਪ ਦੇ ਬੋਰਡ ਲੱਗੇ ਹੋਏ ਸੀ, ਸਾਰਾ ਕੁਝ ਜਿਹੜਾ ਤਹਿਸ ਨਹਿਸ ਜਿਹੜਾ ਸਰਕਾਰ ਵੱਲੋਂ ਜਿਹੜਾ ਵਾ ਉਹ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਭਗਵੰਤ ਮਾਨ ਸਰਕਾਰ ਜਿਹੜੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਸ਼ੇ ਦੇ ਸੌਦਾਗਰ ਜਿਹੜੇ ਆ ਉਹਨਾਂ ਦੀ ਹੁਣ ਖੈਰ ਨਹੀਂ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ ਵਾ। ਭਗਵੰਤ ਮਾਨ ਸਰਕਾਰ ਲਗਾਤਾਰ ਜਿਹੜੀ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਲਡੋਜ਼ਰ ਲੈ ਕੇ ਜਿਹੜੀ ਸਰਕਾਰ ਪਹੁੰਚੀ ਹੈ ਇੱਥੇ, ਲਗਾਤਾਰ ਜਿਹੜਾ ਐਕਸ਼ਨ ਮੋਡ ਦੇ ਵਿੱਚ ਆ ਰਹੀ ਹੈ। 3 ਸਾਲ ਤੋਂ ਬਾਅਦ ਜਿਹੜਾ ਵਾ ਕਾਰਵਾਈ ਸ਼ੁਰੂ ਹੈ ਜਿਹੜੀ ਭਗਵੰਤ ਮਾਨ ਨੇ ਕਰ ਸਕਦੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਐਕਸ਼ਨ ਜਿਹੜਾ ਲਿਆ ਜਾ ਰਿਹਾ ਵਾ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਐਕਸ਼ਨ ਮੋਡ ਦੇ ਵਿੱਚ ਜਿਹੜਾ ਵਾ ਸਰਕਾਰ ਨਜ਼ਰ ਆ ਰਹੀ ਆ। ਜਿਹੜੇ ਨਸ਼ਾ ਵੇਚਦੇ ਸੀ, ਬਾਹਰ ਜਿਹੜਾ ਵਾ ਡੀਜੇ ਦੇ ਬੋਰਡ ਲੱਗੇ ਹੋਏ ਸੀ, ਲਗਾਤਾਰ ਜਿਹੜਾ ਘਰ ਪੂਰੀ ਤਰ੍ਹਾਂ ਜਿਹੜਾ ਵਾ ਤੋੜ ਦਿੱਤਾ ਗਿਆ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, Jalandhar ਦੇ ਭਾਰਗੋ ਕੈਂਪ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਲਗਾਤਾਰ ਜਿਹੜਾ ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਨਜ਼ਰ ਆ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਆ ਨਜ਼ਰ ਆ ਰਹੀ ਆ। ਨਸ਼ੇ ਵਾਲਿਆਂ ਦੀ ਹੁਣ ਖੈਰ ਨਹੀਂ ਆ, ਜੋ ਵੀ ਨਸ਼ਾ ਵੇਚਦਾ ਵਾ, ਖਰੀਦਦਾ ਵਾ, ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਆਈ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਘਰ ਵਾ ਪੂਰੀ ਤਰ੍ਹਾਂ ਜਿਹੜਾ ਢਾਹ ਜਿਹੜਾ ਦਿੱਤਾ ਗਿਆ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਗਵੰਤ ਮਾਨ ਸਰਕਾਰ ਜਿਹੜੀ ਆ ਐਕਸ਼ਨ ਦੇ ਵਿੱਚ ਆ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਪ੍ਰਸ਼ਾਸਨ ਜਿਹੜਾ ਇੱਥੇ ਪੁਲਿਸ ਦਾ ਜਿਹੜਾ ਪਹੁੰਚਿਆ ਹੈ, ਪੂਰਾ ਟੀਮ ਜਿਹੜੀ ਆ ਪ੍ਰਸ਼ਾਸਨ ਦੀ, ਨਗਰ ਨਿਗਮ ਟੀਮ ਆ, ਪੁਲਿਸ ਪ੍ਰਸ਼ਾਸਨ ਜਿਹੜਾ ਪੂਰੀ ਤਰ੍ਹਾਂ ਇੱਥੇ ਸਖਤੀ ਵਰਤ ਰਿਹਾ ਵਾ। ਪੂਰਾ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚ ਚੁੱਕਾ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਘਰ ਜਿਹੜਾ ਵਾ ਪੂਰੀ ਤਰ੍ਹਾਂ ਜਿਹੜਾ ਵਾ ਤਹਿਸ ਨਹਿਸ ਜਿਹੜਾ ਕਰ ਦਿੱਤਾ ਵਾ, ਲੈਂਟਰ ਜਿਹੜਾ ਤੋੜ ਦਿੱਤਾ ਗਿਆ ਵਾ। ਨਸ਼ਾ ਜਿਹੜਾ ਵੇਚਦੇ ਸੀ, ਸਪਲਾਈ ਕਰਦੇ ਸੀ, ਉਹਨਾਂ ਦੇ ਜਿਹੜੇ ਘਰ ਵਾ ਢਹਿ ਢੇਰੀ ਜਿਹੜੇ ਕਰ ਦਿੱਤੇ ਗਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਭਗਵੰਤ ਮਾਨ ਸਰਕਾਰ ਜਿਹੜਾ ਵਾ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ, 3 ਸਾਲ ਸਰਕਾਰ ਨੂੰ ਬਣੇ ਹੋਏ ਆ, ਪਰ ਜਿਹੜਾ ਐਕਸ਼ਨ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਦਿਖਾਣਾ ਸ਼ੁਰੂ ਕਰ ਦਿੱਤਾ ਵਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ JCB ਮਸ਼ੀਨਾਂ ਦੇ ਨਾਲ ਘਰ ਜਿਹੜਾ ਢਹਿ ਢੇਰੀ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਕਲੋਜ਼ ਕਰਕੇ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਵਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ। ਬਾਹਰ ਜਿਹੜੇ ਬੋਰਡ ਲੱਗੇ ਹੋਏ ਸੀ, ਡੀਜੇ ਭੰਗੜਾ ਗਰੁੱਪ ਦੇ ਬੋਰਡ ਲੱਗੇ ਹੋਏ ਸੀ, ਸਾਰਾ ਕੁਝ ਜਿਹੜਾ ਤਹਿਸ ਨਹਿਸ ਜਿਹੜਾ ਸਰਕਾਰ ਵੱਲੋਂ ਜਿਹੜਾ ਵਾ ਉਹ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਲੰਧਰ ਭਾਰਗੋ ਕੈਂਪ ਦੀਆਂ ਜਿਹੜੇ ਤਸਵੀਰਾਂ ਨੇ, ਜਿਹੜੀਆਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਥਰੂ। ਇਸ ਟਾਈਮ ਪੂਰਾ ਜਿਹੜਾ ਤਹਿਸ ਨਹਿਸ ਜਿਹੜਾ ਕਰ ਦਿੱਤਾ ਗਿਆ ਵਾ। ਭਗਵੰਤ ਮਾਨ ਸਰਕਾਰ ਜਿਹੜੀ ਪੂਰੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਜਿਹੜੇ ਹੁਣ ਕੰਮ ਜਿਹੜੇ ਹੋ ਰਹੇ ਆ ਕਿ ਇੱਕ ਸਰਕਾਰ ਬਣੀ ਸੀ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਖਤਮ ਕਰਾਂਗੇ, ਪੂਰੀ ਇਸ ਟਾਈਮ ਨਸ਼ਾ ਖਤਮ ਦੀ ਜਿਹੜੀ ਮੁਹਿੰਮ ਜਿਹੜੀ ਚੱਲ ਰਹੀ ਹੈ ਇਸ ਟਾਈਮ ਭਗਵੰਤ ਮਾਨ ਸਰਕਾਰ ਵੱਲੋਂ, ਜਿਹੜਾ ਉਹਨਾਂ ਵੱਲੋਂ ਕਿਹਾ ਸੀ, ਯੋਗੀ ਸਰਕਾਰ ਵੱਲੋਂ ਜਿਹੜਾ ਇਹ ਚਲਾਇਆ ਗਿਆ ਸੀਗਾ ਪਹਿਲਾ ਪ੍ਰੋਜੈਕਟ ਇਹ ਉਹਨਾਂ ਦੀ ਸਰਕਾਰ ਵੱਲੋਂ, ਉਸੇ ਨੂੰ ਦੇਖ ਕੇ ਜਿਹੜਾ ਲੱਗ ਰਿਹਾ ਕਿ ਉਸੇ ਨੂੰ ਦੇਖ ਕੇ ਜਿਹੜਾ ਇਸ ਟਾਈਮ ਜਿਹੜਾ ਪ੍ਰਸ਼ਾਸਨ ਜਾਗਿਆ ਵਾ, ਭਗਵੰਤ ਮਾਨ ਸਰਕਾਰ ਜਾਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ JCB machine ਨਾਲ ਜਿਹੜਾ ਉਹ ਘਰ ਪੂਰਾ ਢਹਿ ਢੇਰੀ ਜਿਹੜਾ ਵਾ ਉਹ ਕਰ ਦਿੱਤਾ ਗਿਆ ਵਾ। ਹੋਰਾਂ ਨੂੰ ਵੀ ਜਿਹੜੀ ਹੈ ਇਸੇ ਵੱਲੋਂ ਜਿਹੜੀ ਸਿੱਖ ਲੈਣੀ ਚਾਹੀਦੀ ਹੈ, ਨਸ਼ਾ ਨਾ ਵੇਚੋ ਤੇ ਨਸ਼ਾ ਨਾ ਸਪਲਾਈ ਕਰੋ। ਲੋਕਾਂ ਦੇ ਘਰ ਬਰਬਾਦ ਹੋ ਰਹੇ, ਨੌਜਵਾਨੀ ਜਿਹੜੀ ਹੈ ਤਬਾਹ ਹੋ ਰਹੀ ਆ। ਇਸ ਕਰਕੇ ਪੂਰੀ ਜਿਹੜੀ ਪ੍ਰਸ਼ਾਸਨ ਦੀ ਟੀਮ ਪਹੁੰਚੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਭਾਰਗੋ ਕੈਂਪ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਨਾਮੀ ਜਿਹੜਾ ਭਾਰਗੋ ਕੈਂਪ ਦਾ ਨਾਮ ਸੁਣਿਆ ਜਾਂਦਾ ਸੀਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਕਲੋਜ਼ ਕਰਕੇ ਦਿਖਾਇਆ ਜਾਵੇ, ਕਿਸ ਤਰ੍ਹਾਂ ਜਿਹੜਾ ਵਾ ਢਹਿ ਢੇਰੀ ਜਿਹੜਾ ਮਕਾਨ ਜਿਹੜਾ ਉਹ ਕੀਤਾ ਜਾ ਰਿਹਾ। ਉਹ ਜਲੰਧਰ ਦੇ ਵਿੱਚ ਭਾਰਗੋ ਕੈਂਪ ਦੀ ਜਿਹੜੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਲਗਾਤਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਐਕਸ਼ਨ ਦੇ ਵਿੱਚ 3 ਸਾਲ ਬਾਅਦ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਐਕਸ਼ਨ ਦੇ ਵਿੱਚ ਆਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪ੍ਰਸ਼ਾਸਨ ਵੀ ਜਿਹੜਾ ਇੱਥੇ ਪੂਰੀ ਤਰ੍ਹਾਂ ਪਹੁੰਚ ਚੁੱਕਾ ਵਾ ਤੇ ਪ੍ਰਸ਼ਾਸਨ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਐਕਸ਼ਨ ਲਿੱਤਾ ਗਿਆ ਇਹਨਾਂ ਵੱਲੋਂ? ਸਰ, ਕੀ ਕਹਿਣਾ ਚਾਹੁੰਦੇ ਐਕਸ਼ਨ ਜਿਹੜਾ ਕੀਤਾ ਗਿਆ ਅੱਜ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ?
ਇਹ ਕਾਰਪੋਰੇਸ਼ਨ ਦਾ ਸੀਗਾ ਜੀ ਐਕਸ਼ਨ।
ਜੀ।
ਇਲੀਗਲ ਜਿਹੜੀ ਆ ਕੰਸਟਰਕਸ਼ਨ ਦੇ ਅਗੇਂਸਟ ਜੋ ਉਹਨਾਂ ਸਿਕਿਉਰਿਟੀ ਮੰਗੀ ਸੀ, ਅਸੀਂ ਇਹਨਾਂ ਨੂੰ ਪ੍ਰੋਟੈਕਟ ਕਰ ਰਹੇ ਹਾਂ ਜੀ। ਇਹ ਕਾਰਵਾਈ ਕਾਰਪੋਰੇਸ਼ਨ ਵੱਲੋਂ ਚੱਲ ਰਹੀ ਆ, ਜਿਹੜੀ ਪੀਸਫੁਲ ਹੈ ਇਸ ਵੇਲੇ ਤੇ ਸਾਰਾ ਅਸੀਂ ਦੇਖ ਰਹੇ ਹਾਂ ਜੀ।